ਅਕਸਰ ਹੀ ਕਈ ਵਾਰ ਕਿਸੇ ਨੂੰ ਛੋਟੀਆਂ-ਛੋਟੀਆਂ ਚੀਜ਼ਾਂ ਵੀ ਉਹ ਖੁਸ਼ੀ ਦੇ ਦਿੰਦੀਆਂ ਨੇ ਜੋ ਕਿ ਸਾਰੀ ਉਮਰ ਕਮਾਈ ਕਰਕੇ ਵੀ ਨਹੀਂ ਖਰੀਦ ਹੁੰਦੀਆਂ, ਜਿਵੇਂ ਕਿ ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ। ਦਰਅਸਲ ਇੱਕ ਵਿਅਕਤੀ ਆਪਣਾ ਨਵਾਂ ਘਰ ਬਣਾ ਰਿਹਾ ਸੀ ਅਤੇ ਉਸ ਦੇ ਇੱਕ ਮਜ਼ਦੂਰ ਦਿਹਾੜੀ ਕਰਦਾ ਸੀ, ਜਿਸ ਦੇ ਕੋਲ ਆਪਣਾ ਸਾਈਕਲ ਨਹੀਂ ਸੀ, ਜਿਸ ਕਰਕੇ ਉਸ ਨੂੰ ਆਉਣ ਜਾਣ ਵਿੱਚ ਬਹੁਤ ਹੀ ਪਰੇਸ਼ਾਨੀ ਹੁੰਦੀ ਸੀ। ਅਤੇ ਜਦੋਂ ਘਰ ਵਾਲੇ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਉਸ ਵਿਅਕਤੀ ਲਈ ਇੱਕ ਨਵੀਂ ਸਾਈਕਲ ਲੈ ਕੇ ਆਉਂਦਾ ਏ ਅਤੇ ਉਸ ਨੂੰ ਸਰਪ੍ਰਾਈਜ਼ ਦਿੰਦਾ ਏ। ਤਾਂ ਇਸ ਸਾਈਕਲ ਨੂੰ ਦੇਖ ਕੇ ਗਰੀਬ ਵਿਅਕਤੀ ਬਹੁਤ ਹੀ ਖੁਸ਼ ਹੁੰਦਾ ਹੈ ਤੇ ਤਾੜੀਆਂ ਮਾਰਨ ਲੱਗ ਜਾਂਦਾ ਏ। ਸੋ ਕੀ ਪਤਾ ਇਸ ਗਰੀਬ ਨੇ ਕਿੰਨੇ ਵਾਰ ਸਾਈਕਲ ਲੈਣ ਬਾਰੇ ਸੋਚਿਆ ਹੋਣਾ ਏ, ਪਰ ਘਰ ਦੀਆਂ ਮਜਬੂਰੀਆਂ ਜਾਂ ਕਬੀਲਦਾਰੀਆਂ ਨੇ ਇਸ ਨੂੰ ਇੱਕ ਸਾਈਕਲ ਵੀ ਨਹੀਂ ਲੈਣ ਦਿੱਤਾ ਹੋਣਾ। ਸੋ ਤੁਹਾਡੀ ਇੱਕ ਨਿੱਕੀ ਜਿਹੀ ਗੱਲ ਕਿਸੇ ਨੂੰ ਸਾਰੀ ਉਮਰ ਦੀਆਂ ਖੁਸ਼ੀਆਂ ਦੇ ਦਿੰਦੀ ਏ। ਸੋ ਹਮੇਸ਼ਾ ਜਿੰਨੀ ਹੋ ਸਕੇ ਲੋੜਵੰਦ ਦੀ ਮਦਦ ਜ਼ਰੂਰ ਕਰੋ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।